ਪਸ਼ੂਆਂ ਦੇ ਸੂਣ ਤੋਂ ਨੱਬੇ ਦਿਨ ਪਹਿਲਾਂ ਪਾਓ ਇਹ ਖੁਰਾਕ। ਦੋਸਤੋ, ਜਿਵੇਂ ਹੁਣ ਆਪਾਂ ਨੂੰ ਪਤਾ ਹੀ ਆ ਕਿ ਸਾਉਣ ਭਾਦੋਂ ਦਾ ਮਹੀਨਾ ਚੱਲ ਪਿਆ ਤੇ ਹੁਣ ਸੂਆ ਜਿਹੜਾ ਪਸ਼ੂਆਂ ਦਾ ਪੈਣਾ ਸਟਾਰਟ ਹੋ ਜਾਣਾ ਹੈਗਾ। ਤੇ ਹੁਣ ਤੁਸੀਂ ਜੇ ਵਧੀਆ ਪਸ਼ੂਆਂ ਤੋਂ ਦੁੱਧ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਪਸ਼ੂ ਦਾ ਲੇਵਾ ਵੀ ਵਧੀਆ ਬਣੇ ਤੇ ਖੁਰਾਕ ਆ ਜਿਹੜੀ ਉਹ ਪੂਰੀ ਸਰੀਰ ਨੂੰ ਲੱਗੇ, ਤਾਂ ਆਹ ਖੁਰਾਕ ਫੀਡ ਤਿਆਰ ਕਰਵਾ ਲਿਓ। ਇਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਪਾਉਣੀਆਂ, ਸੂਣ ਤੋਂ ਆਪਾਂ ਇਹ ਨੱਬੇ ਦਿਨ ਪਹਿਲਾਂ ਸਟਾਰਟ ਕਰਨੀ ਆ ਤੇ ਇਹਦੇ ਵਿੱਚ ਤੁਹਾਨੂੰ ਦੱਸਾਂ ਕੀ ਕੀ ਚੀਜ਼ਾਂ ਪਾ ਕੇ ਤੁਸੀਂ ਇਹ ਫੀਡ ਤਿਆਰ ਕਰਨੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਸੀਂ ਇਹੀ ਵੀਡੀਓ ਆਪਣੇ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਦੋਸਤੋ, ਫੀਡ ਦੇ ਵਿੱਚ ਤੁਸੀਂ ਕੀ ਕੀ ਚੀਜ਼ਾਂ ਪਾਉਣੀਆਂ ਇਹ ਤੁਹਾਨੂੰ ਦੱਸ ਦਿੰਨੇ ਆ, ਲਿਖਣੀਆਂ ਲਿਖ ਵੀ ਸਕਦੇ ਹੋ, ਨਹੀਂ ਵੀਡੀਓ ਨੂੰ ਸੇਵ ਕਰ ਲਿਓ। ਨੰਬਰ ਇੱਕ ਤੇ ਆਪਾਂ ਦੋ ਚੀਜ਼ਾਂ ਲੈਣੀਆਂ, ਜਿਵੇਂ ਕਣਕ ਜਾਂ ਮੱਕੀ, ਇਹ ਲੈਣੀ ਆਪਾਂ ਤੀਹ ਕਿਲੋ। ਤੁਸੀਂ ਕਣਕ ਵੀ ਪਾ ਸਕਦੇ ਹੋ, ਮੱਕੀ ਵੀ ਪਾ ਸਕਦੇ ਹੋ, ਜਾਂ ਦੋਨੇ ਚੀਜ਼ਾਂ ਨੂੰ ਪੰਦਰਾਂ ਪੰਦਰਾਂ ਕਿਲੋ ਪਾ ਲਿਓ। ਦੂਜੇ ਨੰਬਰ ਤੇ ਆਉਂਦੇ ਆ ਕਾਲੇ ਛੋਲੇ ਤੀਹ ਕਿਲੋ, ਚੌਕਰ ਕਣਕ ਦਾ ਲੈਣਾ ਪੰਦਰਾਂ ਕਿਲੋ ਤੇ ਡੀਓਸੀ ਦਸ ਕਿਲੋ, ਸਰੋਂ ਸੱਤ ਕਿਲੋ, ਤਾਰਾ ਮੀਰਾ ਤਿੰਨ ਕਿਲੋ, ਹਾਲੋਂ ਤਿੰਨ ਕਿਲੋ, ਅਲਸੀ ਤਿੰਨ ਕਿਲੋ, ਚਿੱਟੇ ਤਿਲ ਇਹ ਵੀ ਤਿੰਨ ਕਿਲੋ, ਮੂੰਗੀ ਮਸਰੀ ਦੀ ਦਾਲ ਲੈਣੀ ਹੈ ਇਹ ਵੀ ਤਿੰਨ ਕਿਲੋ। ਇਹ ਸਾਰੀ ਖੁਰਾਕ ਤੁਸੀਂ ਫੀਡ ਫੈਕਟਰੀ ਦੇ ਵਿੱਚੋਂ ਮਿਲ ਜਾਣੀ ਆ। ਇਹ ਚੀਜ਼ਾਂ ਲੈ ਕੇ ਤੁਸੀਂ ਫੀਡ ਬਣਵਾ ਲਿਓ। ਇੱਕ ਦਿਨ ਦੀ ਖੁਰਾਕ ਆ ਜਿਹੜੀ ਪਸ਼ੂ ਨੂੰ ਦੇਣੀ ਆ ਉਹ ਤਿੰਨ ਤੋਂ ਚਾਰ ਕਿਲੋ ਦੇਣੀ ਆ ਤੇ ਇਹਦੇ ਨਾਲ ਤੁਹਾਡੇ ਪਸ਼ੂ ਨੂੰ ਸੂਣ ਤੋਂ ਬਾਅਦ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਜਿਵੇਂ ਨੰਬਰ ਇੱਕ ਤੇ ਤਾਂ ਪਸ਼ੂ ਜਦੋਂ ਸੂੰਦਾ ਗਾ, ਸੂਣ ਵੇਲੇ ਪਹਿਲੇ ਜੇਰ ਆ ਜਿਹੜੀ ਉਹ ਬਹੁਤ ਪਸ਼ੂਆਂ ਦੀ ਪੈਂਦੀ ਨਹੀਂ ਹੈਗੀ, ਆਪਾਂ ਨੂੰ ਡਾਕਟਰ ਸਾਹਿਬ ਨੂੰ ਸੱਦਣਾ ਪੈਂਦਾ ਹੈਗਾ, ਜੇਰ ਕਢਾਉਣੀ ਪੈਂਦੀ ਹੈ। ਜੇ ਤੁਸੀਂ ਇਹ ਫੀਡ ਤਿਆਰ ਕਰਾ ਕੇ ਪਸ਼ੂ ਨੂੰ ਨੱਬੇ ਦਿਨ ਪਹਿਲਾਂ ਸਟਾਰਟ ਕਰੋਗੇ, ਤੁਹਾਡੇ ਪਸ਼ੂ ਨੂੰ ਇਹ ਦਿੱਕਤ ਨਹੀਂ ਆਊਗੀ, ਜੇਰ ਵੀ ਇੱਕ ਦੋ ਘੰਟਿਆਂ ਦੇ ਵਿੱਚ ਵਿੱਚ ਪੈ ਜਾਊਗੀ। ਸੂਣ ਤੋਂ ਬਾਅਦ ਦੇ ਵਿੱਚ ਦੁੱਧ ਵੀ ਪੀਕ ਲੈਵਲ ਤੇ ਦਊਗਾ, ਜਿੰਨੀ ਉਹਦੀ ਕਪੈਸਿਟੀ ਆ ਪਸ਼ੂ ਦੀ ਓਨਾ ਹੀ ਦੁੱਧ ਦਊਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।